ਨਸ਼ਾ ਇੱਕ ਸਮਾਜਿਕ ਅਭਿਸ਼ਾਪ ਹੈ, ਪਰ ਇਸ ਅਭਿਸ਼ਾਪ ਵਿੱਚ ਸਾਡੇ ਪੰਜਾਬ ਦੀ ਜਵਾਨੀ ਗਰਕ ਹੋ ਰਹੀ ਹੈ। ਅਜਿਹੇ ਹਾਲਾਤਾਂ ਵਿੱਚ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨ ਦੀ ਲੋੜ ਹੈ ਤਾਂ ਜੋ ਸਾਡੇ ਨੌਜਵਾਨ ਜਿਨ੍ਹਾਂ ਤੇ ਸਿਰ ਤੇ ਕਲੰਕ ਲੱਗਾ ਹੋਇਆ ਨਸ਼ਿਆਂ ਦਾ, ਉਹ ਨਸ਼ਿਆਂ ਤੋਂ ਬਾਹਰ ਆ ਸਕਣ। ਤਾਂ ਵਾਲਮੀਕਿਅਨ ਸੁਧਾਰ ਸਭਾ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ, ਜਿਹੜੇ ਕਿ ਧਾਰਮਿਕ ਸਥਾਨ ਨੇ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਪਹੁੰਚੇ ਨੇ ਪੰਕਜ ਨਾਥ ਸ਼ੇਰਗਿਲ ਨੇ, ਨਾਲ ਕਰਮਜੀਤ ਸਿੰਘ ਗਿੱਲ ਵੀ ਨੇ ਔਰ ਨਾਲ ਉਹਨਾਂ ਦੇ ਸਾਥੀ ਵੀ ਨੇ, ਔਰ ਬੇਨਤੀ ਪੱਤਰ ਸੌਂਪਿਆ ਗਿਆ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ Laxmi Kanta Chawla ਜੀ ਨੂੰ। ਤਾਂ ਪਹਿਲੇ ਗੱਲਬਾਤ ਕਰ ਲੈਂਦੇ ਹਾਂ ਸੰਤ ਪੰਕਜ ਨਾਥ ਸ਼ੇਰਗਿਲ ਜੀ ਨਾਲ। ਕੀ ਬੇਨਤੀ ਪੱਤਰ 'ਚ ਤੁਸੀਂ ਇੱਥੇ ਦੀ ਬੇਨਤੀ ਕੀਤੀ ਹੈ ਜੀ?
ਜੀ, ਜਿਹੜੀ ਸਾਡੀ ਬੇਨਤੀ ਆ, ਜਿਹੜੇ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਦਰਿਆ ਜਿਹੜਾ ਨਸ਼ੇ ਦਾ ਚੱਲ ਰਿਹਾ ਵਾ, ਉਹਨੂੰ ਠੱਲ ਪਾਉਣ ਵਾਸਤੇ, ਨੌਜਵਾਨੀ ਨੂੰ ਬਚਾਉਣ ਵਾਸਤੇ ਜਿਹੜੀ ਸਾਡੀ ਮੰਗ ਪੱਤਰ ਆ, ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਅੱਜ ਦੁਰਗਿਆਣਾ ਤੀਰਥ ਦੇ ਪ੍ਰਧਾਨ ਸਾਹਿਬ Laxmi Kant Chawla ਜੀ ਨੂੰ ਦਿੱਤਾ ਗਿਆ, ਔਰ ਇਹ ਬੇਨਤੀ ਕੀਤੀ ਹੈ ਕਿ ਗੁਰੂ ਘਰਾਂ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਆ ਉਹ ਅਰਦਾਸ ਕੀਤੀ ਜਾਵੇ।
ਤਾਂ ਕੀ ਸਮਝਦੇ ਹੋ ਵੀ ਹੁਣ ਜਿਹੜਾ ਕਿ ਤੁਸੀਂ ਨਿਵੇਕਲੀ ਪਹਿਲ ਕਦਮੀ ਕੀਤੀ ਹੈ, ਇਸ ਨਾਲ ਨੌਜਵਾਨਾਂ ਨੂੰ ਸੇਧ ਮਿਲੂਗੀ, ਪ੍ਰੇਰਨਾ ਮਿਲੂਗੀ ਨਸ਼ੇ ਛੱਡਣ ਨੂੰ?
ਜੀ, ਸਾਡੀ ਪੂਰੀ ਕੋਸ਼ਿਸ਼ ਆ ਔਰ ਸੰਘਰਸ਼ ਵੀ ਇਹ ਚੱਲਦਾ ਰਹੂਗਾ ਜਿੰਨਾ ਚਿਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਸਕਾ। ਔਰ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਇਹੋ ਅਪੀਲ ਕਰਾਂਗੇ ਕਿਉਂਕਿ ਇਹ ਨਸ਼ਿਆਂ ਤੋਂ ਦੂਰ ਰਹਿਣ।
ਕਿਸ ਤਰ੍ਹਾਂ ਦਾ ਸਹਿਯੋਗ ਮੰਗਿਆ ਤੁਸੀਂ ਧਾਰਮਿਕ ਸਥਾਨਾਂ ਤੋਂ, ਦੁਰਗਿਆਣਾ ਮੰਦਿਰ ਕਮੇਟੀ ਤੋਂ?
ਅਸੀਂ ਸਹਿਯੋਗ ਮੰਗਿਆ ਵੀ ਜਿਸ ਤਰ੍ਹਾਂ ਸਾਡੀ ਜਥੇਬੰਦੀ ਕੰਮ ਕਰ ਰਹੀ ਆ, ਸਾਰਿਆਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਜੁਲ ਕੇ, ਸਾਰੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਮਿਲ ਕੇ ਜਿਹੜਾ ਕੋਹੜ ਆ ਉਹਨੂੰ ਖਤਮ ਕਰਨਾ। ਜਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕੀਤਾ ਗਿਆ ਸੀ ਸਾਰਿਆਂ ਨੇ ਮਿਲ ਜੁਲ ਕੇ, ਇਸੇ ਤਰ੍ਹਾਂ ਹੀ ਇਹ ਨਸ਼ੇ ਦੇ ਨਸ਼ੇ ਦਾ ਜਿਹੜਾ ਅੱਤਵਾਦ ਇਹਨੂੰ ਵੀ ਖਤਮ ਕਰਨ ਦੀ ਲੋੜ ਹੈ ਜੀ।
ਇੱਕ ਕਲੰਕ ਲੱਗ ਗਿਆ, ਪੰਜਾਬ ਬਹੁਤ ਮੋਹਰੀ ਸੀਗਾ, ਚੌੜੀਆਂ ਛਾਤੀਆਂ ਤੇ ਲੰਬੇ ਉੱਚੇ ਕੱਦ ਸੀ ਪੰਜਾਬੀਆਂ ਦੇ, ਪਰ ਹੁਣ ਇੱਕ ਕਲੰਕ ਲੱਗ ਗਿਆ ਮੱਥੇ ਤੇ ਇਹ ਨਸ਼ਿਆਂ ਦਾ, ਤੇ ਇਹਨੂੰ ਧੋਣ ਵਾਸਤੇ ਹੁਣ ਤੁਸੀਂ ਕੀ ਅਪੀਲ ਕਰਨੀ ਸਾਰੇ ਸਮਾਜ ਨੂੰ?
ਇਹੀ ਕਰਨੀ ਆ ਕਿ ਪੰਜਾਬ ਹੈ ਜਿਹੜੀ ਸੂਰਬੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਇੱਥੇ ਗੁਰੂਆਂ ਪੀਰਾਂ ਦੀ ਧਰਤੀ ਆ। ਇਸ ਕਰਕੇ ਸਾਨੂੰ ਉਹਨਾਂ ਦੇ ਜਿਹੜੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਵਾ। ਜਿਹੜੀ ਨੌਜਵਾਨ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਦੇ ਦਲਦਲ ਵਿੱਚ ਜਿਹੜੀ ਫਸੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਆਪਣਾ ਜਿਹੜਾ ਇਤਿਹਾਸ ਪੜ੍ਹੋ ਪੰਜਾਬ ਦਾ, ਆਪਣਾ ਇਤਿਹਾਸ ਜਿਹੜਾ ਸਾਡੇ ਯੋਧੇ ਮਹਾਨ ਯੋਧੇ ਉਹਨਾਂ ਦੀ ਔਲਾਦ ਆ, ਉਹਨਾਂ ਦੇ ਅੰਸ਼ ਬੰਸ਼ ਆ। ਇਸ ਕਰਕੇ ਆਪਣੀ ਹੋਂਦ ਪਛਾਣੋ ਤੇ ਨਸ਼ਿਆਂ ਤੋਂ ਦੂਰ ਰਹੋ।
ਬਿਲਕੁਲ। ਤੇ ਮੇਰੇ ਨਾਲ ਕਰਮ ਗਿੱਲ ਵੀ ਨੇ, ਜਿਹੜੇ ਕਿ ਚੇਅਰਮੈਨ ਨੇ ਇਸ ਜਥੇਬੰਦੀ ਨੇ। ਕਰਮ ਜੀ, ਕੀ ਕਹਿਣਾ ਤੁਹਾਡਾ? ਤੁਸੀਂ ਬਹੁਤ ਇੱਕ ਨਿਵੇਕਲਾ ਉਪਰਾਲਾ ਕੀਤਾ ਵੀ ਤੁਸੀਂ ਧਾਰਮਿਕ ਸਥਾਨਾਂ ਦਾ ਵੀ ਸਹਿਯੋਗ ਮੰਗਿਆ ਵੀ ਨਸ਼ੇ ਨੂੰ ਖਤਮ ਕਰਨ ਵਾਸਤੇ।
ਵਾਲਮੀਕਿ ਸੁਧਾਰ ਸਭਾ ਲੰਬੇ ਸਮੇਂ ਤੋਂ ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਨੂੰ ਠੱਲਣ ਵਾਸਤੇ ਹਰ ਤਰ੍ਹਾਂ ਦਾ ਸੰਭਵ ਪੰਜਾਬ ਦੀ ਆਵਾਮ ਦਾ ਸਹਿਯੋਗ ਲੈ ਰਹੀ ਹੈ, ਉੱਥੇ ਹੀ ਅੱਜ ਅਸੀਂ ਪਾਵਨ ਸ਼੍ਰੀ ਦੁਰਗਿਆਣਾ ਤੀਰਥ ਦੇ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਕੀਤੀ। ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਕਿ ਸਾਡੇ ਸਮਾਜ ਦੇ ਵਿੱਚ ਹਰ ਗਲੀ, ਹਰ ਮੁਹੱਲੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੰਦਰ ਸਾਹਿਬਾਨ ਨੇ, ਕਿਰਪਾ ਕਰਕੇ ਉਹ ਇੱਕ ਆਦੇਸ਼ ਜਾਰੀ ਕਰਨ ਕਿ ਜਿਹੜੀਆਂ ਮੰਦਰ ਦੀਆਂ ਕਮੇਟੀਆਂ ਨੇ, ਸਮਾਜ ਦੇ ਰੱਖ ਰਖਾਅ ਵਾਸਤੇ ਜਿਹੜੇ ਪੁਜਾਰੀ ਸਾਹਿਬਾਨ ਨੇ, ਉਹ ਖਾਸ ਤੌਰ ਤੇ ਯੂਥ ਨੂੰ ਸਮਝਾਉਣ, ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਉਹਨਾਂ ਨੂੰ ਅਪੀਲ ਕਰਨ, ਤਾਂ ਜੋ ਅਸੀਂ ਗਲੀ ਮੁਹੱਲਿਆਂ 'ਚੋਂ, ਹਰ ਘਰ ਦੇ ਵਿੱਚੋਂ ਇਹ ਜਿਹੜਾ ਨਸ਼ਿਆਂ ਦਾ ਕੋਹੜ ਹੈ ਉਹਨੂੰ ਖਤਮ ਕਰ ਸਕੀਏ।
ਹੂੰ ਸਮਝਦੇ ਵੀ ਇਸ ਨਾਲ ਜਿਹੜਾ ਕਿ ਲਹਿਰ ਪੈਦਾ ਹੋਏਗੀ, ਚੇਤਨਾ ਆਏਗੀ ਨੌਜਵਾਨਾਂ ਵਿੱਚ?
ਦੇਖੋ ਜੀ, ਲੰਬੇ ਸਮੇਂ ਤੋਂ ਸਰਕਾਰੀ ਤੇ ਗੈਰ ਸਰਕਾਰੀ ਜਥੇਬੰਦੀਆਂ ਜਾਂ ਸਰਕਾਰਾਂ ਵੀ ਲੰਬੇ ਸਮੇਂ ਤੋਂ ਨਸ਼ੇ ਨੂੰ ਖਤਮ ਕਰਨ ਦੇ ਵੱਖ-ਵੱਖ ਉਪਰਾਲੇ ਕਰ ਰਹੇ ਨੇ।
ਜੀ।
ਇੱਕ ਅਰਦਾਸ ਦੇ ਨਾਲ ਅਧਿਆਤਮਿਕ ਬਲ ਮਿਲਦਾ, ਸ਼ਕਤੀ ਮਿਲਦੀ ਆ। ਹਰ ਇੱਕ ਉਸ ਕੁਰੀਤੀ ਨੂੰ ਖਤਮ ਕਰਨ ਵਾਸਤੇ, ਹਰ ਇੱਕ ਉਸ ਬੁਰਾਈ ਨਾਲ ਲੜਨ ਵਾਸਤੇ ਸਾਨੂੰ ਅਧਿਆਤਮਿਕ ਬਲ ਮਿਲਦਾ। ਇਸ ਕਰਕੇ ਅੱਜ ਅਸੀਂ ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਸ਼੍ਰੀ Laxmi Kanta Chawla ਜੀ ਨੂੰ ਅਸੀਂ ਬੇਨਤੀ ਪੱਤਰ ਸੌਂਪਿਆ। ਵੇਖੋ, ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਪ੍ਰਵਾਸੀ ਲੋਕ ਰਹਿੰਦੇ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿਉਂਕਿ ਸਾਡਾ ਤਿਰੰਗਾ ਇੱਕ ਹੈ, ਸਾਡਾ ਮੁਲਕ ਇੱਕ ਹੈ, ਅਸੀਂ ਮੁਲਕ ਦੀ ਹੀ ਸੁੱਖ ਮੰਗਦੇ ਆ, ਖੈਰੀਅਤ ਮੰਗਦੇ ਆ। ਜਿੱਥੇ ਪੰਜਾਬ ਦੇ ਵਿੱਚ ਓਵਰਡੋਜ਼ ਦੇ ਨਾਲ ਖਾਸ ਤੌਰ ਤੇ ਪੰਜਾਬੀ ਪਰਿਵਾਰਾਂ ਦੇ ਬੱਚੇ ਹੀ ਟਾਰਗੇਟ ਹੁੰਦੇ ਨੇ। ਤੁਹਾਨੂੰ ਵੀ ਕਿਤੇ ਕਦੀ ਇਹੋ ਜਿਹਾ ਮੌਕਾ ਨਹੀਂ ਖਬਰ ਕਰਨ ਦਾ ਮਿਲੂਗਾ ਕਿਤੇ ਅੱਜ ਓਵਰਡੋਜ਼ ਦੇ ਨਾਲ ਜਾਂ ਬਹੁਤ ਵੱਡੇ ਆਪਣਾ ਕਿਸੇ ਕੁਆਂਟੀਟੀ ਦੇ ਨਾਲ ਨਸ਼ੇ ਦੀ ਆਮਦ ਜਾਂ ਗ੍ਰਿਫਤ ਦੇ ਵਿੱਚ ਕੋਈ ਪ੍ਰਵਾਸੀ ਆਇਆ ਹੋਵੇ। ਇਹ ਜਿਹੜਾ ਕੋਹੜ ਹੈ, ਇਹ ਕਲੰਕ, ਇਹ ਸਿਰਫ ਪੰਜਾਬੀਆਂ ਦੇ ਜਵਾਨੀ ਤੇ ਹੀ ਕਿਉਂ ਲੱਗਾ? ਇਸ ਕਰਕੇ ਸਾਨੂੰ ਆਸ ਹੈ, ਉਮੀਦ ਹੈ, ਇਸ ਕਲੰਕ ਨੂੰ ਪੂਰਨ ਤੌਰ ਤੇ ਠੱਲਣ ਵਾਸਤੇ, ਖਤਮ ਕਰਨ ਵਾਸਤੇ ਅੱਜ ਸਾਨੂੰ ਇਸ ਸੰਘਰਸ਼ ਦਾ ਹਿੱਸਾ ਬਣਨ ਦੀ ਜ਼ਰੂਰਤ ਹੈ, ਜਿੱਥੇ ਸਾਨੂੰ ਪ੍ਰਧਾਨ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ। ਇਸ ਤੋਂ ਬਾਅਦ ਅਸੀਂ ਵੱਖ-ਵੱਖ ਜਿਹੜੇ ਗੁਰੂ ਘਰ ਨੇ ਉੱਥੇ ਵੀ ਪਹੁੰਚਾਂਗੇ, ਕਾਲਜਾਂ ਦੇ ਵਿੱਚ ਪਹੁੰਚਾਂਗੇ। ਜਦੋਂ ਤੱਕ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਨਸ਼ੇ ਦਾ ਖਾਤਮਾ ਨਹੀਂ ਹੁੰਦਾ, ਉਦੋਂ ਤੱਕ ਵਾਲਮੀਕ ਸੁਧਾਰ ਸਭਾ ਇਹ ਸੰਘਰਸ਼ ਕਰਦੀ ਰਹੂਗੀ।
ਬਿਲਕੁਲ ਜੀ, ਬਹੁਤ ਵੱਡਾ ਐਲਾਨ ਜਿਹੜਾ ਜਦੋਂ ਤੱਕ ਪੰਜਾਬ ਅੰਦਰ ਨਸ਼ੇ ਦਾ ਖਾਤਮਾ ਨਹੀਂ ਹੁੰਦਾ, ਉਦੋਂ ਤੱਕ ਵਾਲਮੀਕ ਸੁਧਾਰ ਸਭਾ ਜਿਹੜਾ ਕਿ ਸੰਘਰਸ਼ ਕਰਦੀ ਰਹੇਗੀ। ਤੇ ਮੇਰੇ ਨਾਲ ਬੀਜੇਪੀ ਦੇ ਆਗੂ ਨੇ ਕੁਮਾਰ ਅਮਿਤ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਨਿਵੇਕਲਾ ਜਿਹੜਾ ਕਦਮ ਚੁੱਕਿਆ ਜੀ?
ਦੇਖੋ, ਬਹੁਤ ਵੱਡਾ ਉਪਰਾਲਾ ਹੈ ਤੇ ਵਧੀਆ ਉਪਰਾਲਾ ਹੈ ਜਿਹੜਾ ਵਾਲਮੀਕਿ ਸੁਧਾਰ ਸਭਾ ਟਰਸਟ ਨੇ ਸ਼ੁਰੂ ਕੀਤਾ ਹੈ ਕਿ ਹਰ ਇੱਕ ਤੀਰਥ ਤੇ ਜਾ ਕੇ ਇਹ ਮੈਮੋਰੈਂਡਮ ਦੇਣਾ ਕਿ ਜੀ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਤੋਂ ਜਾਂ ਮੰਦਰਾਂ ਤੋਂ ਇਹ ਆਵਾਜ਼ ਚੁੱਕੀ ਜਾਏ, ਕਿਉਂਕਿ ਜਨਰਲ ਪਬਲਿਕ ਦਾ ਇਸ ਮੁਹਿੰਮ 'ਚ ਹੋਣਾ ਬਹੁਤ ਜ਼ਰੂਰੀ ਹੈ, ਸ਼ਾਮਿਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਵੇਅਰਨੈਸ ਕਰਨੀ ਠੀਕ ਹੈ, ਪ੍ਰਸ਼ਾਸਨ ਆਪਣੀ ਜਗ੍ਹਾ ਅਵੇਅਰਨੈਸ ਕਰਦਾ ਹੈ, ਜਥੇਬੰਦੀ ਆਪਣੀ ਜਗ੍ਹਾ ਕਰਦੀ ਹੈ, ਪਰ ਜਿਹੜਾ ਧਾਰਮਿਕ ਪ੍ਰਚਾਰ ਹੈ ਉਹ ਕਿਤੇ ਨਾ ਕਿਤੇ ਲੋਕਾਂ 'ਚ ਪਹਿਲੇ ਹੀ ਮਨ 'ਚ ਬੈਠਾ ਹੁੰਦਾ ਕਿ ਸਾਡੇ ਗੁਰੂ ਪੀਰਾਂ ਨੇ, ਪੈਗੰਬਰਾਂ ਨੇ ਜਿਹੜਾ ਸਾਨੂੰ ਆਦੇਸ਼ ਦਿੱਤਾ ਹੈ, ਅਸੀਂ ਉਹਨੂੰ ਲੈ ਕੇ ਚੱਲੀਏ। ਤੇ ਮੈਂ ਇਹਨਾਂ ਨੂੰ ਇਸ ਮੌਕੇ ਤੇ ਵਧਾਈ ਦੇਣਾ ਕਿ ਇਹ ਉਪਰਾਲਾ ਉਹਨਾਂ ਨੇ ਕੀਤਾ ਕਿ ਹਰ ਗੁਰੂ ਗੁਰਦੁਆਰੇ ਜਾ ਕੇ, ਹਰ ਇੱਕ ਮੰਦਿਰ ਜਾ ਕੇ ਮੈਮੋਰੈਂਡਮ ਦੇਣਗੇ। ਤੇ ਮੈਂ ਮੰਨਦਾ ਕਿਤੇ ਨਾ ਕਿਤੇ ਨਸ਼ੇ ਦੇ ਠੱਲ ਪਏਗੀ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਪੰਜਾਬ ਫਿਰ ਤੋਂ ਹੱਸਦਾ ਵਸਦਾ ਪੰਜਾਬ ਬਣੇ, ਖਿਲਦਾ ਪੰਜਾਬ ਬਣੇ, ਕਿਉਂਕਿ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਖਤਰਾ ਹੈ ਉਹ ਨਸ਼ੇ ਤੋਂ ਹੀ ਹੈ। ਤੇ ਅਸੀਂ ਸਾਰੇ ਮਿਲ ਕੇ ਇਸ ਉਪਰਾਲੇ ਨੂੰ ਲੈ ਕੇ ਚੱਲਾਂਗੇ ਜਿੱਥੇ ਤੱਕ ਸਾਡੀ ਲੋੜ ਹੈ, ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਇਹਨਾਂ ਨਾਲ ਜੁੜੀ ਹੈ। ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਇਹੀ ਹੋਏਗੀ ਕਿ ਆਪਾਂ ਨਸ਼ਿਆਂ ਨੂੰ ਜ਼ਰੂਰ ਇੱਥੋਂ ਪੰਜਾਬ ਤੋਂ ਖਤਮ ਕਰਾਂਗੇ।
ਬਿਲਕੁਲ ਜੀ, ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਵਾਸਤੇ ਹਰ ਉਹ ਕਦਮ ਜਿਹੜਾ ਕਿ ਲੋੜੀਂਦਾ ਹੈ, ਉਹ ਚੁੱਕਣਾ ਜਿਹੜਾ ਕਿ ਉਹ ਬਣਦਾ ਹੈ। ਤੇ ਇਸ ਲੜੀ ਤਹਿਤ ਵਾਲਮੀਕਨ ਸੁਧਾਰ ਸਭਾ ਵੱਲੋਂ ਇੱਕ ਨਵੇਕਲੀ ਪਹਿਲ ਕੀਤੀ ਗਈ ਹੈ। ਜਿੰਨੇ ਵੀ ਤੀਰਥ ਸਥਲ ਨੇ, ਉਹਨਾਂ ਦੇ ਮੁਖੀਆਂ ਨੂੰ ਬੇਨਤੀ ਪੱਤਰ ਸੌਂਪੇ ਜਾ ਰਹੇ ਨੇ, ਜਿਸ ਦੀ ਲੜੀ ਤਹਿਤ ਅੱਜ ਸ਼੍ਰੀ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ Laxmi Kanta Chawla ਨੂੰ ਬੇਨਤੀ ਪੱਤਰ ਦਿੱਤਾ ਗਿਆ ਕਿ ਧਾਰਮਿਕ ਪੱਧਰ ਤੇ ਵੀ ਜਿਹੜਾ ਕਿ ਚੇਤਨਾ ਜਗਾਈ ਜਾਵੇ ਨੌਜਵਾਨਾਂ ਵਿੱਚ, ਤਾਂ ਜੋ ਨੌਜਵਾਨ ਨਸ਼ਿਆਂ ਤੋਂ ਲਾਂਭੇ ਹੋ ਸਕਣ ਤੇ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਸਕੇ।
कोई भी करे, ये नशाखोरी जो है, नशों की बुराई है, इस पर चोट होनी चाहिए। ये वाल्मीकि सुधार सभा ने एक अच्छा प्रयास किया है, नशों के विरुद्ध अभियान चलाया है, तो ये बहुत अच्छा है। ये जैसे हिमाचल का चिपको आंदोलन था ना, घर घर से महिलाएं निकल के वृक्षों से चिपक गई थी तो वृक्ष कटने से बच गए थे। जैसे ये भारत छोड़ो आंदोलन में अंग्रेजों के विरुद्ध जो हमने चलाया, हर स्कूल कॉलेज से बच्चे निकले थे, प्रोफेसर निकले थे। ये जन आंदोलन बनना चाहिए, ठीक है। अब हालत ये हो गई है कि शहरों में उतने स्कूल कॉलेज नहीं है जितने शराब के ठेके हैं। दुर्भाग्य से हमारी जनता भी और सरकार भी शराब को नशा ही नहीं मानती। जब तक शराब को नशा नहीं माना, शराबी कत्ल करता है, शराबी बलात्कार करता है, शराबी माँ बाप का सिर तोड़ता है, शराबी एक्सीडेंट करता है, ठीक है। जो अफीम खाता है वो पड़ा रहता है अधमोया होके, वो कत्ल नहीं करता, वो बलात्कार नहीं करता। इसलिए सबसे पहले ही शराब के विरुद्ध आंदोलन करना चाहिए और शराबियों को पहले सुधारो। शहर में, गांव में। अब हमारे सरपंच पंच जानते हैं कि जो एक बार पंचायत ने मता डाल दिया तो गांव में ठेका नहीं खुलेगा, वो नहीं करते। सब नेता लोग केवल शराब नहीं, हर तरह के नशे बांटते हैं इलेक्शन में, ठीक है ना। तो ये सब ऊपर से नीचे ठीक होना चाहिए, लेकिन धर्म गुरुओं को अपने हाथ में लेना चाहिए, तभी ठीक हो सकता है।
ਭੈਣ ਜੀ, ਦੁਰਗਿਆਣਾ ਕਮੇਟੀ ਕਿਸ ਤਰ੍ਹਾਂ ਸਹਿਯੋਗ ਕਰ ਸਕਦੀ ਹੈ ਜੀ ਇਸ ਵਿੱਚ?
ਦੁਰਗਿਆਣਾ ਕਮੇਟੀ ਅੱਗੇ ਵੀ ਕਰ ਰਹੀ ਹੈ, ਠੀਕ ਹੈ, ਲੇਕਿਨ ਦੁਰਗਿਆਣਾ ਕਮੇਟੀ ਜੋ ਇਹਨਾਂ ਦੇ ਸੁਝਾਅ ਹੈ ਉਹਦੇ ਮੁਤਾਬਕ ਵੀ ਚੱਲੇਗੀ।
ਤਾਂ ਸ਼੍ਰੀ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ Laxmi Kanta Chawla ਨੇ ਵਾਲਮੀਕਨ ਸੁਧਾਰ ਸਭਾ ਨੂੰ ਵੀ ਯਕੀਨ ਦਿਵਾਇਆ, ਚੇਤਨਾ ਜਿਹੜੀ ਕਿ ਨੌਜਵਾਨਾਂ ਵਿੱਚ ਜਿਹੜੀ ਕਿ ਲਿਆਉਣ ਵਿੱਚ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਵੇਗਾ ਤਾਂ ਜੋ ਪੰਜਾਬ ਨੂੰ ਨਸ਼ਿਆਂ ਤੋਂ ਲਾਂਭੇ ਕੀਤਾ ਜਾ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।